ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਪੂਰੇ ਪਰਿਵਾਰ ਦੇ ਨਾਲ ਅੱਜ ਵੋਟ ਪਾਉਣ ਵਾਸਤੇ ਆਏ ਹੋ?
ਦੇਖੋ, ਅੱਛੀ ਅੱਛਾ ਲੱਗ ਰਿਹਾ ਵਾ, ਪਰਿਵਾਰ ਦੇ ਨਾਲ ਆਇਆ ਵਾਂ। ਲੋਕਤੰਤਰ ਨੂੰ ਮਜ਼ਬੂਤ ਕਰਨਾ ਤਾਂ ਵੱਧ ਤੋਂ ਵੱਧ ਵੋਟਾਂ ਪਾਓ।
ਤਾਂ ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਹੋ VOTING ਨੂੰ ਲੈ ਕੇ ਲਗਾਤਾਰ ਕਿਆ?
ਵਧੀਆ, ਲੋਕਾਂ ਦੇ ਵਿੱਚ ਉਤਸ਼ਾਹ ਵਾ। ਲੋਕ ਇਸ ਦਿਨ ਨੂੰ ਉਡੀਕ ਰਹੇ ਸੀ, ਕਿਉਂਕਿ ਮਹੀਨਾ ਇੱਕ ਮਹੀਨਾ ਇੱਕ ਰੌਲਾ ਪਿਆ, ਉਹਦੇ ਰੌਲਾ ਨੂੰ ਅੱਜ ਖਤਮ ਕਰ ਦੇਣਾ ਔਰ ਦੇਸ਼ ਨੂੰ ਮਜ਼ਬੂਤ ਕਰ ਦੇਣਾ ਲੋਕਾਂ ਨੇ।
ਤਾਂ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਸੀਗੇ, ਮਹੀਨੇ ਦੀ ਮਿਹਨਤ ਨੂੰ ਅੱਜ ਜਿਹੜਾ ਵਾ ਉਸ ਦਾ ਇਮਤਿਹਾਨ ਦਾ ਦੇਣਾ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮਹੀਨੇ ਦੀ ਮਿਹਨਤ ਨਹੀਂ, ਮਿਹਨਤ ਤਾਂ ਜਦੋਂ ਦੇ ਸੁਰਤ ਸੰਭਾਲੀ ਆ ਉਦੋਂ ਦੀ ਉਹ ਕਰਦੇ ਆ। ਇਹ ਕੋਈ ਇਹਦੇ ਲਈ ਮਿਹਨਤ ਨਹੀਂ ਕਰਦੇ, ਆਪਣੇ ਕੰਮ ਨੂੰ ਟਾਰਗੇਟ ਬਣਾ ਕੇ ਕਰੀਦਾ ਵਾ।
ਲੋਕ ਦੇਣਗੇ ਮਿਹਨਤ ਦਾ ਫਲ?
ਬਿਲਕੁਲ, ਲੋਕਾਂ ਦੇ ਉੱਤੇ ਹੀ ਆ, ਇਹ ਲੋਕਤੰਤਰ ਆ, ਇਹਨਾਂ ਦੇ ਵਿੱਚ ਪਾਵਰ ਆ। ਤਾਂ ਹੀ ਤਾਂ ਵੀਆਈਪੀ ਕਲਚਰ ਖਤਮ ਕੀਤਾ ਵਾ, ਤਾਂ ਹੀ ਲਾਈਨ 'ਚ ਲੱਗੇ ਖੜੇ ਆ।
ਤਾਂ ਤਾਂ ਲਾਈਨ ਲੱਗ ਕੇ ਵੋਟ ਪਾਉਣ ਵਾਸਤੇ ਪਹੁੰਚੇ ਨੇ, ਕਿਸ ਕਿਸ ਤਰ੍ਹਾਂ ਦੇਖਦੇ ਹੋ? ਪਰਿਵਾਰਿਕ ਮੈਂਬਰ ਵੀ ਪਹੁੰਚੇ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਜਿੱਥੇ ਪ੍ਰਚਾਰ ਵਿੱਚ ਵੀ ਡਟੇ ਹੋਏ ਸੀ ਤੇ ਅੱਜ ਪਰ- ਪੂਰੇ ਪਰਿਵਾਰ ਸਮੇਤ ਵੋਟ ਪਾਉਣ ਵਾਸਤੇ ਆਏ?
ਹਾਂਜੀ, ਅੱਛਾ ਲੱਗ ਰਿਹਾ।
ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹੀ ਅਪੀਲ ਹੈ, ਜ਼ਿਆਦਾ ਤੋਂ ਜ਼ਿਆਦਾ VOTING ਕਰੋ ਔਰ ਲੋਕਤੰਤਰ ਦਾ ਇਸਤੇਮਾਲ ਕਰੋ ਔਰ ਦੇ ਆਪਣੇ ਜੋ ਵੀ ਤੁਹਾਨੂੰ ਅੱਛਾ ਲੱਗਦਾ, ਜਿਹੜਾ ਤੁਹਾਡਾ ਸੇਵਾਦਾਰ ਹੈ, ਉਹਨੂੰ ਚੁਣੋ।
ਤਾਂ ਬੜੀ ਵੱਡੀ ਗੱਲ ਕਹਿ ਰਹੇ ਹੋ ਕਿ ਜੋ ਵੀ ਉਮੀਦਵਾਰ ਤੁਹਾਨੂੰ ਚੰਗਾ ਲੱਗਦਾ ਉਹਦੇ ਹੱਕ 'ਚ ਵੋਟ ਪਾਓ, ਭਾ- ਚਾਹੇ ਕੋਈ ਵੀ ਉਮੀਦਵਾਰ ਹੋ।
ਕੋਈ ਵੀ ਹੋਏ, ਕੋਈ ਵੀ ਹੋਏ, ਆਪਣਾ ਜੋ ਤੁਹਾਨੂੰ ਸੇਵਾਦਾਰ ਲੱਗਦਾ ਉਹਨੂੰ ਵੋਟ ਪਾਓ।
ਤਾਂ ਪਰਿਵਾਰਿਕ ਮੈਂਬਰ ਵੀ ਪਹੁੰਚੇ ਨੇ, ਕੈਨੇਡਾ ਤੋਂ ਆਏ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਵੋਟ ਪਾਉਣ ਵਾਸਤੇ?
ਹਾਂਜੀ ਜੀ, ਬਹੁਤ ਅੱਛਾ ਮਹਿਸੂਸ ਹੋ ਰਿਹਾ। ਅਸੀਂ ਆਪਣਾ ਰਾਈਟ ਯੂਜ਼ ਕਰ ਰਹੇ ਹਾਂ ਤੇ ਇਸ ਵਕਤ ਸਾਰੇ ਜੋਰਾਂ ਸ਼ੋਰਾਂ ਨਾਲ ਕਹਿ ਰਹੇ ਇੱਕ ਨੰਬਰ ਦਾ ਕੰਮ ਕਰਾਉਣਾ, ਇੱਕ ਨੰਬਰ ਦਾ ਬਟਨ ਦਬਾਉਣਾ।
ਤਾਂ ਪਰਿਵਾਰਿਕ ਮੈਂਬਰਾਂ ਦੀ ਸਪੋਰਟ ਵਾਸਤੇ ਵੀ ਆਏ ਹੋ?
ਹਾਂਜੀ, ਮੇਰੇ ਫਾਦਰ ਸਾਹਿਬ ਨੇ, ਉਹਨਾਂ ਨੇ ਅੱਜ ਤੱਕ ਸਾਡੇ ਲਈ ਕੀਤਾ, ਅੱਜ ਪਹਿਲੀ ਵਾਰ ਸਾਨੂੰ ਮੌਕਾ ਮਿਲਿਆ ਕਿ ਅੱਜ ਤੱਕ ਤੁਸੀਂ ਸੁਣਿਆ ਹੋਣਾ ਮਾਂ-ਬਾਪ ਪ੍ਰਾਊਡ ਹੁੰਦੇ ਪੇਰੈਂਟਸ ਤੇ, ਅਸੀਂ ਪਹਿਲੇ ਬੱਚੇ ਹਾਂ ਜਿਹੜੇ ਆਪਣੇ ਪੇਰੈਂਟਸ ਤੇ ਪ੍ਰਾਊਡ ਹਾਂ ਤੇ ਉਹਨਾਂ ਦੀ ਸਪੋਰਟ ਕਰਨ ਆਏ ਹਾਂ।
ਤਾਂ ਯੰਗਸਟਰ ਕਈ ਵਾਰ ਵੋਟ ਪਾਉਣ ਨੂੰ ਗੁਰੇਜ਼ ਕਰ ਲੈਂਦੇ ਨੇ, ਕਹਿੰਦੇ ਨੇ ਕਿ ਇੱਕ ਵੋਟ ਨਾਲ ਕੀ ਫਰਕ ਪੈਣਾ। ਯੰਗਸਟਰਾਂ ਨੂੰ, ਤੁਸੀਂ ਕੈਨੇਡਾ ਤੋਂ ਵੋਟ ਪਾਉਣ ਵਾਸਤੇ ਆਏ ਹੋ, ਬੇਸ਼ੱਕ ਤੁਹਾਡੇ ਪਰਿਵਾਰਿਕ ਮੈਂਬਰ ਵੋਟਾਂ 'ਚ ਖੜੇ ਨੇ, ਲੋਕਾਂ ਨੂੰ ਕੀ ਮੈਸੇਜ ਦਿਓਗੇ ਯੰਗਸਟਰ ਨੂੰ?
ਨਹੀਂ ਜੀ, ਮੈਨੂੰ ਲੱਗਦਾ ਹੁਣ ਉਹ ਦੌਰ ਚੇਂਜ ਹੋ ਗਿਆ। ਹੁਣ ਯੰਗਸਟਰਸ ਹੀ ਜ਼ਿਆਦਾ ਆਪਣਾ ਵੋਇਸ, ਓਪੀਨੀਅਨ ਵੋਇਸ ਕਰਦੇ ਹੈ ਤੇ ਉਹ ਆਪਣੀ ਵੋਟ ਪਾ ਕੇ ਆਪਣੇ ਸਹੀ ਨੁਮਾਇੰਦੇ ਨੂੰ ਅੱਗੇ ਭੇਜੂਗੇ ਤੇ ਫਾਦਰ ਸਾਹਿਬ ਨੂੰ ਜਿਤਾਓਗੇ ਜੀ।
ਤਾਂ ਕਿਸ ਤਰ੍ਹਾਂ ਦੇਖਦੇ ਹੋ ਜੀ, ਤੁਸੀਂ ਹੱਥ 'ਚ ਪਾਸਪੋਰਟ ਫੜਿਆ ਹੋਇਆ ਵਾ, ਕਿਸ ਜਗ੍ਹਾ ਤੋਂ ਆਏ ਹੋ ਤੇ ਕੀ ਕਹਿਣਾ ਚਾਹੋਗੇ?
ਅਸੀਂ ਕੈਨੇਡਾ ਤੋਂ ਆਏ ਹਾਂ ਸਪੈਸ਼ਲੀ ਆਪਣਾ ਰਾਈਟ ਯੂਜ਼ ਕਰਨ ਲਈ ਤੇ ਪਾਪਾ ਦੀ ਸਪੋਰਟ ਕਰਨ ਲਈ, ਕਿਉਂਕਿ ਅਸੀਂ ਪਿਛਲੇ ਤੀਹ ਸਾਲਾਂ ਤੋਂ ਦੇਖਦੇ ਹਾਂ ਕਿ ਪਾਪਾ ਸ- ਇੰਨੀ ਆਪਣੀ ਸੇਵਾ ਕਰਦੇ ਆ ਲੋਕਾਂ ਲਈ ਔਰ ਉਹਨਾਂ ਨੂੰ ਦੋ ਸਾਲ ਤੋਂ ਇੱਕ ਅਹੁਦਾ ਮਿਲਿਆ, ਬਟ ਉਹ ਪਿਛਲੇ ਪੱਚੀ ਤੀਹ ਸਾਲਾਂ ਤੋਂ ਹੀ ਲੋਕਾਂ ਦੀ ਸੇਵਾ ਕਰ ਰਿਹਾ। ਇਸ ਲਈ ਅਸੀਂ ਸਪੈਸ਼ਲੀ ਹੁਣ ਵੋਟ ਪਾਉਣ ਆਏ ਹਾਂ ਜੀ ਇੱਕ।
ਤਾਂ ਇਹ Ashok Parashar Pappi ਦੇ ਪਰਿਵਾਰਿਕ ਮੈਂਬਰ ਨੇ ਜਿਹੜੇ ਲਾਈਨ ਦੇ ਵਿੱਚ ਲੱਗ ਕੇ ਵੋਟ ਦਾ ਆਪਣਾ ਇਸਤੇਮਾਲ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਬੇਟੇ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਲਗਾਤਾਰ ਪ੍ਰਚਾਰ ਦੇ ਵਿੱਚ ਵੀ ਡਟੇ ਰਹੇ, ਕਾਫੀ ਦਿਨ ਰਾਤ ਦੀ ਮਿਹਨਤ ਆ, ਅੱਜ ਉਸ ਮਿਹਨਤ ਦੇ ਇਮਤਿਹਾਨ ਦਾ ਦਿਨ ਹੈ?
ਭਾਜੀ ਦੇਖੋ, ਅਸੀਂ ਦੋ ਜਿਹੜੇ ਦੋ ਸਾਲ ਦੇ ਸਰਕਾਰ ਦੇ ਕੰਮ ਆ, ਉਹ ਲੈ ਕੇ ਲੋਕਾਂ 'ਚ ਗਏ ਹਾਂ ਪ੍ਰਚਾਰ ਦੇ ਦੌਰਾਨ, ਤੇ ਅੱਜ ਲੁਧਿਆਣੇ ਦੀ ਸਾਰਾ ਆਵਾਮ ਮਨ ਬਣਾਈ ਬੈਠਾ ਕਿ ਅੱਜ ਇੱਕ ਤਰੀਕ ਨੂੰ ਇੱਕ ਨੰਬਰ ਝਾੜੂ ਵਾਲਾ ਬਟਨ ਦੱਬ ਕੇ ਆਪਣੇ ਲੁਧਿਆਣੇ ਦੇ ਪੁੱਤ ਨੂੰ ਲੋਕ ਸਭਾ 'ਚ ਭੇਜਣਾ, ਜਿਹਨੂੰ ਲੁਧਿਆਣੇ ਦੇ ਛੋਟੇ ਛੋਟੇ ਮੁਹੱਲਿਆਂ ਦੀਆਂ ਪ੍ਰੋਬਲਮਾਂ ਪਤਾ, ਜਿਹਨੂੰ ਲੁਧਿਆਣੇ ਬਾਰੇ ਜਾਣੂ ਤਾਂ ਹੈਗਾ, ਜਿਹਨੂੰ ਪਤਾ ਤਾਂ ਹੈ ਨਾ ਲੁਧਿਆਣੇ 'ਚ ਇਹ ਬਾਜ਼ਾਰ 'ਚ ਇਹ ਪ੍ਰੋਬਲਮ ਹੈ, ਇਹ ਮੁਹੱਲੇ 'ਚ ਇਹ ਪ੍ਰੋਬਲਮ ਹੈ, ਇਹ ਕਲੋਨੀ 'ਚ ਇਹ ਪ੍ਰੋਬਲਮ ਹੈ, ਇਹ ਪਿੰਡ 'ਚ ਇਹ ਪ੍ਰੋਬਲਮ ਹੈ। ਜਿਹੜੇ ਤਾਂ ਇੱਥੇ ਰਹਿੰਦੇ ਹੀ ਨਹੀਂ, ਜਿਹੜੇ ਬਾਹਰੋਂ ਆਏ ਨੇ, ਪਹਿਲਾਂ ਆਪਾਂ ਉਹਨਾਂ ਨੂੰ ਦਸ ਸਾਲ ਮੌਕਾ ਦਿੱਤਾ, ਹੁਣ ਇੱਕ ਨਵੇਂ ਆਏ ਨੇ। ਇਸ ਕਰਕੇ ਲੁਧਿਆਣੇ ਦੀ ਜਨਤਾ ਨੇ ਜਿਹੜਾ ਕਸ਼ਟ ਆ ਉਹ ਪਿਛਲੇ ਦਸ ਸਾਲ ਭੋਗਿਆ, ਇਸ ਵਾਰ ਮਨ ਬਣਾਈ ਬੈਠੇ ਕਿ ਇਸ ਵਾਰ ਮੌਕਾ ਆਪਣੇ ਲੁਧਿਆਣੇ ਦੇ ਪੁੱਤ ਨੂੰ ਹੀ ਦੇਣਾ, ਜਿਹੜਾ ਪਤਾ ਜਦੋਂ ਮਰਜ਼ੀ ਜਾਓ, ਪੱਪੀ ਸ਼- ਸ਼ਾਹਪੁਰ ਰੋਡ ਤੇ ਬੈਠੇ ਨੇ। ਤੇ ਜੇ ਪੱਪੀ ਜੀ ਨੂੰ ਕਿਤੇ ਬੁਲਾਓ ਆਪਣੇ ਵਿੱਚ ਤਾਂ ਸ਼ਾਹਪੁਰ ਰੋਡ ਤੋਂ ਪੂਰੇ ਲੁਧਿਆਣੇ ਜਾਣ ਨੂੰ ਹਾਰਡਲੀ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਨੇ। ਪੰਦਰਾਂ ਤੋਂ ਵੀਹ ਮਿੰਟ 'ਚ ਸਾਡਾ ਐਮਪੀ ਸਾਡੇ ਕੋਲ ਪਹੁੰਚ ਜਾਵੇ, ਜਨਤਾ ਨੂੰ ਇਸ ਤੋਂ ਵੱਡੀ ਕੋਈ ਸਹੂਲਤ ਨਹੀਂ ਹੈ।
ਤਾਂ ਪੂਰੇ ਪਰਿਵਾਰ ਦੇ ਨਾਲ ਵੋਟ ਪਾਉਣ ਵਾਸਤੇ ਆਏ ਹੋ, ਲੋਕਾਂ ਨੂੰ ਕੀ ਅਪੀਲ ਹੈ?
ਲੋਕਾਂ ਨੂੰ ਇਹ ਅਪੀਲ ਹੈ ਜੀ, ਵੱਧ ਤੋਂ ਵੱਧ VOTING ਕਰੋ, ਆਪਣਾ ਰਾਈਟ ਹੈ ਵੋਟ ਕਰਨਾ, ਤੇ ਕੰਮ ਦੇਖ ਕੇ ਵੋਟ ਕਰੋ, ਆਪਣੇ ਲੋਕਲ ਲੀਡਰ ਨੂੰ ਵੋਟ ਕਰੋ ਜਿਹੜਾ ਤੁਹਾਨੂੰ ਪਤਾ ਤੁਹਾਡੇ 'ਚ ਅਵੇਲੇਬਲ ਰਵੇ। ਇਹ ਨਹੀਂ ਕਿ ਕੋਈ ਬਾਹਰੋਂ ਆ ਕੇ ਆਪਾਂ ਨੂੰ ਜ਼ਿਆਦਾ ਕੋਈ ਵੀ ਬਹਿਕਾਵੇ ਨਾਲ ਆਪਣੇ ਤੋਂ ਵੋਟਾਂ ਲਵੇ। ਤੇ ਇੱਕ ਨੂੰ ਤਾਂ ਦਸ ਸਾਲ ਹੋ ਗਏ। ਲੋਕਾਂ ਨੂੰ ਇਹ ਅਪੀਲ ਹੈ, ਵੱਧ ਤੋਂ ਵੱਧ VOTING ਕਰੋ ਤੇ ਡਿਵੈਲਪਮੈਂਟ ਦੇ ਸਿਰ 'ਤੇ ਕਰੋ, ਮੁਹੱਲਾ ਕਲੀਨਿਕ ਦੇ ਸਿਰ 'ਤੇ ਕਰੋ, ਜ਼ੀਰੋ ਬਿੱਲ ਦੇ ਸਿਰ 'ਤੇ ਕਰੋ, ਸਕੂਲ ਆਫ ਐਮੀਨੈਂਸ ਦੇ ਸਿਰ 'ਤੇ ਕਰੋ। ਜਿੰਨੀਆਂ ਵੀ ਸਰਕਾਰ ਦੀਆਂ ਉਪਲਬਧੀਆਂ ਨੇ, ਉਪਲਬਧੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੂੰ ਵੋਟ ਪਾਓ।
ਤਾਂ ਇਹ ਅ, ਮੈਮ Ashok Parashar Pappi ਦੇ ਪਰਿਵਾਰਿਕ ਮੈਂਬਰ ਨੇ ਜਿਹੜੇ ਵੋਟ ਪਾਉਣ ਵਾਸਤੇ ਆਏ ਨੇ ਤੇ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਕਿ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨ ਤੇ ਜ- ਜਿਹੜਾ ਵਾ ਨੁਮਾਇੰਦਾ ਦੇਖ ਕੇ ਜ਼ਰੂਰ ਵੋਟ ਪਾਉਣ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Punjab Tak, ludhiana.